Bathinda ਵਿੱਚ ਲੜਕੀਆਂ ਵੱਲੋਂ ਵਿਰਸੇ ਨੂੰ ਜੋੜਨ ਦੇ ਲਈ Teeyan Da Tyohar ਮਨਾਇਆ ਗਿਆ। Bathinda ਵਿੱਚ ਸਭ ਤੋਂ ਪਹਿਲਾਂ Teeyan Da Tyohar ਵੱਡੀ ਪੱਧਰ ਤੇ ਮਨਾਉਣਾ ਸ਼ੁਰੂ ਕੀਤਾ ਸੀ। ਅੱਜ ਵੀ ਤੀਆਂ ਮੌਕੇ ਲੜਕੀਆਂ, ਔਰਤਾਂ ਵਿਰਾਸਤੀ ਅਤੇ ਪੰਜਾਬੀ ਪਹਿਰਾਵੇ ਵਿੱਚ ਸ਼ਾਮਲ ਹੋਈਆਂ ਹਨ। ਮਹਿੰਦੀ, ਮਟਕਾ ਰੇਸ ਅਤੇ ਨਿੰਬੂ ਰੇਸ ਮੁਕਾਬਲੇ ਵੀ ਕਰਵਾਏ ਗਏ। ਘੱਗਰੇ, ਲਹਿੰਗੇ, ਫੁਲਕਾਰੀਆਂ ਵਿੱਚ ਲੜਕੀਆਂ ਵੱਲੋਂ ਵਿਰਾਸਤ ਨੂੰ ਦਰਸਾਉਂਦੇ ਬੋਲੀਆਂ, ਗੀਤ ਪਾ ਕੇ ਜਸ਼ਨ ਮਨਾਇਆ ਹੈ। ਇਸ ਮੌਕੇ ਤੇ ਕਲੱਬ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਲੜਕੀਆਂ ਨੂੰ ਵਿਰਾਸਤ ਨਾਲ ਜੋੜਨ ਦੇ ਲਈ ਇਹਨਾਂ ਦੀ ਕਲੱਬ ਵੱਲੋਂ ਇਹ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਹਨ।
ਅੱਜ ਸਾਡਾ ਦੇਵਤਾ ਯਾਦਗਾਰੀ ਮਾਲਵਾ ਕਲਾਕਾਰ ਮੰਚ ਵੱਲੋਂ ਇਹ ਚੌਂਤੀਵਾਂ ਮੇਲਾ ਹੈ। ਮੈਂ ਜਦੋਂ ਅੱਜ ਤੋਂ ਤੇਤੀ ਸਾਲ ਪਹਿਲਾਂ ਇਹ ਮੇਲਾ ਸ਼ੁਰੂ ਕੀਤਾ ਸੀ ਤਾਂ ਲੋਕਾਂ ਨੇ ਬੜਾ ਵਿਰੋਧ ਕੀਤਾ ਸੀ, ਪਰ ਮੇਰੀਆਂ ਬੱਚੀਆਂ ਨੇ ਮੇਰਾ ਸਾਥ ਦਿੱਤਾ ਤੇ ਇਹ ਹੌਲੀ ਹੌਲੀ ਇਸ ਤਰ੍ਹਾਂ ਵੱਧਦਾ ਗਿਆ। ਹੌਲੇ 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 ਅੱਜ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਬੱਚੇ ਦੂਰੋਂ ਦੂਰੋਂ ਤਿਆਰ ਹੋ ਕੇ ਆਏ ਹੈ। ਤੇ ਨਾਲ ਨਾਲ ਸਾਡੇ ਮੰਚ ਨੇ ਹਮੇਸ਼ਾ ਸਮਾਜ ਵਾਸਤੇ ਜੋ ਵੀ ਸਮਾਜ ਦੀ ਭਲਾਈ ਲਈ ਕੰਮ ਨੇ ਉਹ ਕੀਤੇ। ਇਹ ਸੱਤ ਰੰਗੀ ਪੀਂਘ ਦਾ ਮੈਂ ਊਚ ਨੀਚ, ਕੋਈ ਜਾਤ ਪਾਤ, ਕੋਈ ਪਾਰਟੀ ਨਹੀਂ, ਇੱਥੇ ਇੱਕ ਪਿਆਰ ਰੱਸਾ ਵਟਿਆ ਤੇ ਪਿਆਰ ਦੀ ਇੱਕ ਪੀਂਘ ਪਾਤੀ ਤੇ ਸੱਭਿਆਚਾਰ ਦਾ ਹੁਲਾਰਾ ਦੇ ਕੇ ਇਸ ਨੂੰ ਉੱਤੇ ਚੜਾਇਆ, ਜਿਹੜਾ ਕਿ ਸੱਤ ਰੰਗੀ ਪੀਂਘ ਚੌਂਤੀ ਸਾਲਾਂ ਦੀ ਹੋ ਗਈ ਹੈ। ਮੇਰਾ ਜੋ ਸੁਨੇਹਾ ਮੈਂ ਆਪਣੀਆਂ ਬੱਚੀਆਂ ਨੂੰ ਦੇਣਾ ਚਾਹੁੰਦੀ ਸੀ, ਉਹ ਹੁਣ ਘਰ ਘਰ, ਗਲੀ ਗਲੀ, ਹਰ ਥਾਂ ਦੇ ਉੱਤੇ ਤੀਆਂ ਲੱਗ ਰਹੀਆਂ ਤੇ ਬੱਚੀਆਂ ਖੁਸ਼ੀ ਮਨਾ ਰਹੀਆਂ। ਤਾਂ ਸਾਡਾ ਪੁਰਜੋਰ ਹਮੇਸ਼ਾ, ਚਾਹੇ ਅਸੀਂ ਏਡਸ ਤੇ ਕੀਤਾ, ਚਾਹੇ ਅਸੀਂ ਫੀਮੇਲ ਸਾਈਡ ਤੇ ਕੀਤਾ, ਚਾਹੇ ਅਸੀਂ ਨਸ਼ੇ ਤੇ ਸੀਰੀਅਲ ਬਣਾਏ, ਚਾਹੇ ਪਾਣੀ ਤੇ ਬਣਾਏ, ਮਾਲਵਾ ਕਲਾਕਾਰ ਮੰਚ ਨੇ, ਸਾਡੇ Punjab ਨੇ, ਸਾਡੇ Bathinda ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਤੇ ਮੈਂ ਸਾਰੇ ਮੀਡੀਆ ਦਾ, ਪ੍ਰਿੰਟ ਤੇ ਜਿਹੜਾ ਸਾਡਾ ਇਲੈਕਟ੍ਰੋਨਿਕ ਮੀਡੀਆ, ਉਹਨਾਂ ਨੇ ਸਤਰੰਗੀ ਪੀਂਘ ਨੂੰ ਉੱਤੇ ਚੜਾਇਆ। ਮੈਂ ਉਹਨਾਂ ਦਾ ਤਹਿ ਦਿਲੋਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਉਹਨਾਂ ਦੀ ਮੈਂ ਕਿ ਉਹਨਾਂ ਨੇ ਇਸ ਨਿਮਾਣੇ ਨੂੰ ਇਹ ਸੇਵਾ ਦਾ ਮੌਕਾ ਦਿੱਤਾ। ਅਸੀਂ ਨਵੇਂ ਸਾਲ ਦੇ ਵਿੱਚ ਇੱਕ ਨਵਾਂ ਪ੍ਰੋਜੈਕਟ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਸਾਰੀਆਂ ਬੱਚੀਆਂ ਜਿਹੜੀਆਂ ਵੀ ਤੀਆਂ ਲਾਉਂਦੀਆਂ, ਇਹ ਸਾਰੀਆਂ ਮੇਰੀਆਂ ਟਾਹਣੀਆਂ, ਮੇਰੇ ਮੇਰੇ ਹੱਥ ਬਾਹਾਂ ਨੇ, ਮੇਰੀ ਸ਼ਕਤੀ ਹੈ। ਜਦੋਂ ਤੀਆਂ ਦਾ ਨਾਂ ਆ ਜਾਂਦਾ, ਚਾਹੇ ਮੈਂ ਅੱਸੀ ਸਾਲ ਦੀ ਹੋ ਗਈ, ਹੁਣ ਵੀ ਦਿਲ ਕਰਦਾ ਵੀ ਮੈਂ ਨੱਚਾਂ। ਤੇ ਇਹ ਇੱਕ ਖੁਸ਼ੀ ਜਿਹੜੀ ਹੈ ਔਰਤ ਦੀ ਸਭ ਤੋਂ ਵੱਡੀ ਖੁਸ਼ੀ ਹੈ, ਜਿਹੜੀ ਅਸੀਂ ਉਹਨਾਂ ਨੂੰ ਦਿੰਨੇ ਆ ਮੁਫਤ। ਇੱਥੇ ਕੋਈ ਐਂਟਰੀ ਫੀਸ ਨਹੀਂ ਹੈ, ਕੋਈ ਇੱਥੇ ਇਹ ਨਹੀਂ ਊਚ ਨੀਚ ਨਹੀਂ ਹੈ। ਤੁਸੀਂ ਦੇਖ ਰਹੇ ਹੋ ਸਾਰੇ ਇੱਕ ਬਰਾਬਰ ਇੱਕੋ ਕੁਰਸੀਆਂ ਤੇ ਬੈਠੇ ਹੈ, Giddha ਪਾ ਰਹੇ ਹੈ, ਨੱਚ ਰਹੇ ਹੈ ਤੇ ਮੇਰੀਆਂ ਬੱਚੀਆਂ ਖੁਸ਼ੀਆਂ ਮਨਾ ਰਹੀਆਂ। ਸਾਰੀਆਂ ਬੱਚਿਆਂ ਨੂੰ ਆਓ ਰਲ ਮਿਲ ਕੇ ਕੁੱਖ ਰੁੱਖ ਤੇ ਪਾਣੀ ਨੂੰ ਬਚਾਈਏ। ਅੱਜ ਸਾਡੇ Punjab ਨੂੰ ਬਹੁਤ ਲੋੜ ਹੈ। ਬਹੁਤ
ਲੱਗਦਾ ਨਹੀਂ ਦਿਨੋਂ ਦਿਨ ਇਹ ਸਾਰਾ ਕੁਛ ਆਪਣਾ ਆਪਣਾ ਇਹ ਆਪਣਾ ਅਲੋਪ ਹੁੰਦਾ ਜਾ ਰਿਹਾ ਹੈ, ਜਿਹੜੀ ਕਿ ਦਾ ਤੁਹਾਡੇ ਵੱਲੋਂ ਸੁਰਜੀਤ ਰੱਖਿਆ ਗਿਆ ਹੈ, ਲੇਕਿਨ ਇਹ ਦਿਨੋਂ ਦਿਨ ਅਲੋਪ ਹੁੰਦਾ ਜਾ ਰਿਹਾ ਹੈ।
ਦਿਨੋਂ ਦਿਨ ਅਲੋਪ ਹੁੰਦਾ ਜਾ ਰਿਹਾ।
ਇਹ ਜਿਹੜਾ ਅਲੋਪ ਹੁੰਦਾ ਜਾ ਰਿਹਾ, ਪੱਛਮੀ ਸੱਭਿਅਤਾ ਨੇ ਸਾਡੇ ਤੇ ਬਹੁਤ ਜ਼ਿਆਦਾ ਇੱਕ ਤਰ੍ਹਾਂ ਦਾ ਭਾਰ ਪਾ ਲਿਆ, ਕਿਉਂਕਿ ਸਾਡੇ ਇੱਕ ਹੋੜ ਲੱਗ ਗਈ। ਮੇਰੀਆਂ ਬੱਚੀਆਂ ਮੇਰੀ ਇਸ ਆਵਾਜ਼ ਨੂੰ ਬੁਰਾ ਨਾ ਮਨਾਉਣ, ਉਹ ਵੀ ਇੱਕ ਆਜ਼ਾਦੀ ਚਾਹੁੰਦੀਆਂ। ਸਾਰੇ ਬੱਚਿਆਂ ਨੂੰ ਆਪਣਿਆਂ ਨੂੰ ਬਾਹਰ ਭੇਜ ਦਿੰਦੇ ਆ ਪਲੱਸ ਟੂ ਕਰਕੇ, ਤੇ ਉਹਨਾਂ ਨੂੰ ਪਤਾ ਨਹੀਂ ਜਦੋਂ ਹੋਟਲਾਂ ਦੇ ਵਿੱਚ ਤੀਆਂ ਕਰਦੀਆਂ, ਆਪਦੇ ਬੱਚਿਆਂ ਨੂੰ ਉਹੀ ਪੈਂਟਾਂ ਤੇ ਸ਼ਰਟਾਂ ਡਰੈਸਾਂ ਪਵਾ ਕੇ ਲੈ ਕੇ ਜਾਂਦੀਆਂ, ਤਾਂ ਬੱਚੇ ਕਿੱਥੋਂ ਸਿੱਖਣਗੇ ਤੀਆਂ? ਉਹ ਆਪ ਸਾੜੀਆਂ ਬੰਨ੍ਹ ਕੇ ਸਟੇਜਾਂ ਤੇ ਖੜੀਆਂ ਹੋ ਜਾਂਦੀਆਂ। ਮੈਂ ਉਹਨਾਂ ਦੀਆਂ ਵੀਡੀਓ ਦੇਖਦੀ ਹਾਂ, ਮੇਰਾ ਮਨ ਆਂਸੂ ਆ ਜਾਂਦੇ ਆ। ਚੰਡੀਗੜ੍ਹ ਬੈਠੀ ਵੀ ਮੈਂ ਉਹਨਾਂ ਦੀਆਂ ਵੀਡੀਓ ਦੇਖਦੀ ਹਾਂ। ਮੈਂ ਤੁਹਾਡਾ ਸਾਰੇ ਮੀਡੀਆ ਵਾਲਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਆਂਟੀ ਨੂੰ ਤੁਸੀਂ ਕਿੰਨਾ ਪਿਆਰ ਦਿੰਦੇ ਹੋ ਕਿ ਮੈਨੂੰ Bathinda ਏ ਦੀ ਹਰ ਖਬਰ ਉੱਥੇ ਬੈਠੇ ਨੂੰ ਮਿਲ ਜਾਂਦੀ ਹੈ।
ਮਾਤਾ, ਤੁਹਾਡੇ ਇਸ Teeyan De Mele ਨੂੰ ਤੇਤੀ ਸਾਲ ਹੋ ਗਏ ਗੇ। ਉਦੋਂ ਤੁਸੀਂ ਵੀ ਜਵਾਨੀ ਚ ਹੋਵੋਗੇ, ਉਹ ਦਿਨ ਯਾਦ ਆ ਜਾਂਦੇ ਹੋਣਗੇ ਦੇਖ ਕੇ।
ਮੈਂ ਕਿਹਾ ਉਹ ਦਿਨ ਯਾਦ ਆ ਜਾਂਦੇ ਆ, ਤਾਂ ਹੀ ਤਾਂ ਫਿਰ ਮੁੜ ਕੇ ਦੁਬਾਰਾ ਨੱਚਣ ਲੱਗ ਜਾਂਦੇ ਆ।
ਉਹ ਫਿਰ ਗਾਣਾ ਬੋਲੀ ਪਾਉਂਦੇ ਨਾ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ ਤੇ ਬੋਲ ਵਾਲੇ ਦਾ ਮੂੰਹ ਨੀ, ਬੋਲੀ ਮੈਂ ਪਾਵਾਂ ਮਾਏ ਨੱਚ ਕਿਤੇ ਵਿੱਚ ਤੂੰ।
ਜਿਹਨਾਂ ਦੀ ਗੌਰ ਨਹੀਂ ਉਹ ਨੱਚ ਜਾ ਤੇ ਨਾਲ ਨਾਲ ਮੈਂ ਤੁਹਾਨੂੰ ਜਿਹੜੀਆਂ ਮੇਰੀਆਂ ਬੱਚਿਆਂ ਨੂੰ ਆਉਂਦਾ ਨਹੀਂ, ਮੈਂ ਪਿਛਲੀਆਂ ਬੋਲੀਆਂ 'ਚ ਵੀ ਸਿਖਾਇਆ ਸੀ ਉਹਨਾਂ ਨੂੰ। ਮੈਂ ਕਿ ਤੁਹਾਨੂੰ ਦੋਹਾ ਸਿਖਾ ਦਿੰਦੀ ਹਾਂ। ਸਾਰੀਆਂ ਤੀਆਂ ਤੁਸੀਂ ਕਵਰ ਕਰਦੇ ਹੋ, ਨਹੀਂ ਆਉਂਦਾ ਬੱਚਿਆਂ ਨੂੰ ਕਿਉਂਕਿ ਅਸੀਂ ਸਿਖਾਉਂਦੇ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਕਨਵੈਂਟ ਸਕੂਲਾਂ 'ਚ ਪੜ੍ਹਨ ਲਾਤਾ। ਸੇ ਮੇਰੇ ਬੱਚੇ ਐਮ ਐਚ ਆਰ 'ਚ ਪੜ੍ਹ ਕੇ ਗਏ ਹੈ, ਮੇਰੀ ਬੇਟੀ ਐਸ ਐਸ ਡੀ ਕਾਲਜ 'ਚ ਪੜ੍ਹ ਕੇ ਗਈ ਹੈ, ਜਿਹੜੇ ਪੂਰੇ ਇਸ ਵੇਲੇ ਸੈੱਟ ਨੇ। ਤੇ ਮੈਂ ਤੁਹਾਨੂੰ ਬਹੁਤਾ ਨਾ ਤੁਹਾਡਾ ਟਾਈਮ ਲੈਂਦੀ ਹੋਈ ਇੱਕ ਦੋਹਾ ਜ਼ਰੂਰ ਸੁਣਾਉਂਗੀ।
ਦੋ ਖਰਬੂਜੇ ਵੱਟ ਤੇ ਤੇ ਮਿੱਠੇ ਉਹਨਾਂ ਦੇ ਬੀ, ਰੱਜ ਰੱਜ ਤੁਹਾਨੂੰ ਵੇਖ ਲਾਂ ਮੈਂ ਅੰਤੋਂ ਪਿਆਰਿਆ, ਮੇਰਾ ਵਿੱਚੇ ਨਾ ਰਹਿ ਜੇ ਜੀ। ਬਹੁਤ ਬਹੁਤ ਪਿਆਰ ਸਾਰੀਆਂ ਮੇਰੀਆਂ ਬੱਚਿਆਂ ਨੂੰ ਦੇਵਤਾ ਆਂਟੀ ਵੱਲੋਂ। ਹਮੇਸ਼ਾ ਇਹ ਤੀਆਂ ਨੂੰ ਜਿਉਂਦੇ ਰੱਖਣਾ। ਮੈਂ ਰਵਾਂ ਨਾ ਰਵਾਂ, ਤੁਸੀਂ ਤੀਆਂ ਲਾਉਂਦੀਆਂ ਰਹਿਣਾ। ਬਹੁਤ ਬਹੁਤ ਪਿਆਰ।